ਤਾਂ ਇੱਕ ਪੁਲਿਸ ਮੁਲਾਜ਼ਮ ਤੇ ਇੱਕ ਦੁਕਾਨਦਾਰ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ ਇਹ ਦੋਵੇਂ ਜਣੇ ਥੱਪੜੋ ਥਪੜੀ ਹੋਏ ਨੇ ਇੱਕ ਦੂਜੇ ਦੇ ਟਕਾ ਟਕਾ ਕੇ ਚਟਾਕੇ ਨੇ ਜਿਹੜੇ ਇਹਨਾਂ ਦੇ ਵੱਲੋਂ ਮਾਰੇ ਗਏ ਨੇ ਤਾਂ ਸਾਰੀ ਘਟਨਾ ਜਿਹੜੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਇੱਕ ਦੁਕਾਨਦਾਰ ਆ ਜਿਹੜਾ ਉਹ ਖੜਾ ਹੋਇਆ ਤੇ ਇੱਕ ਪੁਲਿਸ ਮੁਲਾਜ਼ਮ ਪਹਿਲਾਂ ਜਾ ਕੇ ਉਸ ਦੇ ਥੱਪੜ ਮਾਰਦਾ ਇਹਨਾਂ ਦੀ ਆਪਸ ਦੇ ਵਿੱਚ ਕੀ ਗੱਲ ਹੋਈ ਹੈ ਉਹ ਤਾਂ ਸਪਸ਼ਟ ਨਹੀਂ ਹੋਇਆ ਪਰ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਉਸ ਦੁਕਾਨਦਾਰ ਦੇ ਥੱਪੜ ਮੇਝੜੇ ਉਹ ਮਾਰੇ ਜਾਂਦੇ ਨੇ ਤਾਂ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਝੜਪ ਹੁੰਦੀ ਆ ਤਾਂ ਉਸੇ ਝੜਪ ਦੇ ਦੌਰਾਨ ਪੁਲਿਸ ਮੁਲਾਜ਼ਮ ਦੀ ਪਾਗਾ ਜਿਹੜੀ ਉਹ ਵੀ ਲੱਤ ਜਾਂਦੀ ਆ ਤਾਂ ਇਹ ਮਾਮਲਾ ਜਿਹੜਾ ਉਹ ਨਾਪਰ ਦੱਸਿਆ ਜਾ ਰਿਹਾ ਹੈ ਜਿੱਥੇ ਇੱਕ ਦੁਕਾਨਦਾਰ ਤੇ ਇੱਕ ਪੁਲਿਸ ਮੁਲਾਜ਼ਮ ਆਪਸ ਦੇ ਵਿੱਚ ਭਿੜੇ ਨੇ ਦੋਵਾਂ ਦੇ ਵਿੱਚ ਝੜਪ ਹੋ ਜਾਂਦੀ ਆ ਥੱਪੜੋ ਥੱਪਣੀ ਨੇ ਜੜੇ ਉਹ ਦੋਵੇਂ ਜਣੇ ਹੋ ਜਾਂਦੇ ਨੇ ਇੱਕ ਦੂਜੇ ਦੇ ਟਕਾ ਟਕਾ ਕੇ ਚਟਾ ਕੇ ਨੇ ਜੜੇ ਉਹ ਇਹਨਾਂ ਦੇ ਵੱਲੋਂ ਮਾਰੇ ਜਾਂਦੇ ਨੇ ਤਾਂ ਦੱਸਿਆ ਜਾ ਰਿਹਾ ਕਿ ਬਾਅਦ ਦੇ ਵਿੱਚ ਪੁਲਸਾ ਜਿਹੜੀ ਉਸ ਦੁਕਾਨਦਾਰ ਨੂੰ ਚੁੱਕ ਕੇ ਲੈ ਜਾਂਦੀ ਹੈ ਤੇ ਪੁਲਿਸ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ ਕਿ ਪੁਲਿਸ ਨੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਸ ਨੂੰ ਆਦਮ ਰਿਆ ਜਿਹੜਾ ਉਹ ਕਰ ਦਿੱਤਾ ਜਦੋਂ ਪੁਲਿਸ ਮੁਲਾਜ਼ਮ ਉਸ ਨੂੰ ਚੁੱਕ ਕੇ ਥਾਣੇ ਲੈ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜੇ ਵਪਾਰਕ ਮੰਡਲ ਦੇ ਲੋਕ ਨੇ ਉਹ ਵੀ ਥਾਣੇ ਦੇ ਬਾਹਰ ਪਹੁੰਚ ਜਾਂਦੇ ਨੇ ਥਾਣੇ ਦੇ ਬਾਹਰ ਜਮ ਕੇ ਹੰਗਾਮਾ ਹੁੰਦਾ ਹੈ ਵਪਾਰਕ ਮੰਡਲ ਦੇ ਲੋਕਾਂ ਦੇ ਵੱਲੋਂ ਪੁਲਿਸ ਦੇ ਖਿਲਾਫ ਨਾਰੇਬਾਜੀ ਕੀਤੀ ਜਾਂਦੀ ਹੈ ਲਗਾਤਾਰ ਵਪਾਰਕ ਮੰਡਲ ਦੇ ਲੋਕ ਨੇ ਜਿਹੜੇ ਉਹ ਇਹ ਮੰਗ ਕਰ ਰਹੇ ਸੀ ਕਿ ਸਾਨੂੰ ਸਾਡਾ ਬੰਦਾ ਵਾਪਸ ਦਬੋਤਾ ਜਮ ਕੇ ਹੰਗਾਮਾ ਜਿਹੜਾ ਉਠਾਣੇ ਦੇ ਬਾਹਰ ਦੇਖਿਆ ਗਿਆ ਵਪਾਰਕ ਮੰਡਲ ਦੇ ਲੋਕਾਂ ਦੇ ਵੱਲੋਂ ਇਹ ਹੰਗਾਮਾ ਕੀਤਾ ਗਿਆ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਸਾਨੂੰ ਸਾਡਾ ਬੰਦਾ ਵਾਪਸ ਕੀਤਾ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਰੇਬਾਜੀ ਆ ਜਿਹੜੀ ਉਹ ਵੀ ਕੀਤੀ ਜਾਂਦੀ ਹੈ ਤਾਂ ਲਗਾਤਾਰ ਵਪਾਰਕ ਮੰਡਲ ਦੇ ਲੋਕਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਜਿਹੜੀ ਪੁਲਿਸ ਹੈ ਉਸ ਨੇ ਉਸ ਮੁੰਡੇ ਦੀ ਬੁਰੀ ਤਰ੍ਹਾਂ ਕੋਟਮਾਰ ਕੀਤੀ ਉਸ ਨੂੰ ਆਦਮ ਹਰਿਆ ਜਿਹੜਾ ਉਹ ਕਰ ਦਿੱਤਾ ਗਿਆ ਤਾਂ ਇਹ ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਕਿਸੇ maal ਨੂੰ ਲੈ ਕੇ ਪੁਲਿਸ ਇੱਕ ਫੈਕਟਰੀ ਦੇ ਵਿੱਚ ਪਹੁੰਚੀ ਸੀ ਜਿੱਥੇ ਪੁਲਿਸ ਤੇ ਉਸ ਦੁਕਾਨਦਾਰ ਦੇ ਵਿੱਚ ਕੋਈ ਤਕਰਾਰਬਾਜੀ ਹੋ ਜਾਂਦੀ ਹੈ ਤਕਰਾਰ ਇੰਨੀ ਜ਼ਿਆਦਾ ਵੱਜ ਜਾਂਦੀ ਹੈ ਕਿ ਉਹ ਦੁਕਾਨਦਾਰ ਤੇ ਪੁਲਿਸ ਮੁਲਾਜ਼ਮ ਆਪਸ ਦੇ ਵਿੱਚ ਭੜ ਪੈਂਦੇ ਨੇ ਇੱਕ ਦੂਜੇ ਦੇ ਟਕਾ ਟਕਾ ਕੇ ਚਟਾ ਕੇ ਨੇ ਝੜੇ ਉਹ ਇਹਨਾਂ ਦੋਵਾਂ ਦੇ ਵੱਲੋਂ ਮਾਰੇ ਜਾਂਦੇ ਨੇ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਨੇ ਜਿਹੜੀਆਂ ਉਹ ਵੀ ਕੈਦ ਹੋਈਆਂ ਨੇ ਸਾਫ਼ ਦੇਖਿਆ ਜਾ ਰਿਹਾ ਕਿ ਦੁਕਾਨਦਾਰ ਖੜਾ ਤੇ ਪੁਲਿਸ ਮੁਲਾਜ਼ਮ ਜਾ ਕੇ ਉਸ ਦੇ ਥੱਪੜ ਮਾਰਦਾ ਦੋਵਾਂ ਦੇ ਵਿੱਚ ਝੜਪ ਹੁੰਦੀ ਹੈ ਝੜਪ ਦੇ ਦੌਰਾਨ ਪੁਲਿਸ ਮੁਲਾਜ਼ਮ ਦੀ ਪਾਗਲ ਜਿਹੜੀ ਉਹ ਵੀ ਲੱਤ ਜਾਂਦੀ ਆ ਤਾਂ ਇਲਜ਼ਾਮ ਇਹ ਲੱਗ ਰਹੇ ਨੇ ਕਿ ਪੁਲਿਸ ਮੁਲਾਜ਼ਮ ਉਸ ਲੜਾਈ ਤੋਂ ਬਾਅਦ ਉਸ ਦੁਕਾਨਦਾਰ ਨੂੰ ਚੁੱਕ ਕੇ ਥਾਣੇ ਲੈ ਜਾਂਦੀ ਆ ਤੇ ਪੁਲਿਸ ਦੇ ਵੱਲੋਂ ਉਸ ਦੀ ਬੁਰੀ ਤਰ੍ਹਾਂ ਕੋਟ ਮਾਰਾ ਜਿਹੜੀ ਉਹ ਕੀਤੀ ਜਾਂਦੀ ਆ ਪੁਲਿਸ ਪ੍ਰਸ਼ਾਸਨ ਨਾਭਾ ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਿਯਾਜ਼ ਤੱਕਾ ਕੀਤਾ ਗਿਆ ਹੈ ਉਸ ਦੇ ਉੱਪਰ ਨਯਾਈ ਐਫ ਆਈ ਆਰ ਕਰਨੀ ਸੋਚ ਰਹੇ ਨਹੀਂ ਪਤਾ ਨਹੀਂ ਕਿਸ ਦੀ ਕੰਪਲੀਟ ਤੇ ਪਤਾ ਨਹੀਂ ਪੋਲਿਟਿਕਸ ਦਾ ਸਟੰਟ ਰਹੇ ਸਾਨੂੰ ਕੁਝ ਨਹੀਂ ਪਤਾ ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ ਉਸ ਦੇ ਇੱਥੋਂ ਤੱਕ ਕਿ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ ਉੱਥੋਂ ਉਹ ਦੁਕਾਨ ਬੰਦ ਕਰਕੇ ਉਹਦੇ ਸੀਸੀਟੀਵੀ ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ ਉਹ ਮੁੰਡੇ ਉੱਪਰ 15 ਬੰਦੇ ਪੁਲਿਸ ਵਾਲਾ ਨੇ ਚੜ ਕੇ ਉਹਨੂੰ ਬਡਾਂਗਾ ਦਿੱਤਾ ਤੁਰੰਤ ਉਹਨੂੰ ਕੰਢ ਛੱਡਿਆ ਇਸ ਕਰਕੇ ਨਾਪਾ ਵਪਾਰ ਮੰਡਲ ਇਕੱਠਾ ਹੋਇਆ ਸਾਰਾ ਨਾਪਾ ਪ੍ਰਸ਼ਾਸਨ ਇਕੱਠਾ ਹੋਇਆ ਜਦੋਂ ਤੱਕ ਸਾ ਨਹੀਂ ਕਰਨਗੇ ਤਾਂ ਇਹ ਹੋਰ ਵੀ ਗੱਲਾਂ ਜਲੂਸ ਕੱਢਿਆ ਜਾਊਗਾ। ਇਹ ਕੀ ਗੱਲਬਾਤ ਕੀ ਹੋਈ ਸੀ ਇਹ ਪ੍ਰੋਪਰ ਢੰਗ ਨਾਲ ਵੀ ਕੀ ਕਿਵੇਂ ਇਹਨਾਂ ਦੇਖਣਾ ਚਾਹੀਦਾ ਹੈ। ਨਹੀਂ ਜੋ ਇਹ ਤੱਕਾ ਵਪਾਰੀ ਦੇ ਉੱਪਰ ਤੱਕਾ ਹੋਰੇ ਸਰਿਆਂ ਮਾਨ ਸਰਕਾਰ ਦੀ ਗੱਲਾਂ ਸਰ ਤੱਕਾ ਆਇਆ ਸੀਗੇ ਜੀ ਇਹ ਕਿਹੜੀ ਕੰਪਨੀ ਸੀ ਇਹ ਕਰਕੇ ਦੇਖੋ ਇਹ ਕੋਈ ਵੀ ਕੰਪਨੀ ਹੈ ਮੈਗਨਾ ਹੀ ਜੇ ਕੰਪਨੀ ਤੁਸੀਂ ਆਪਣਾ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਿਹਾ ਹੈ ਉਹ ਕਿਸ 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 ਪ੍ਰੂਫ ਨਾਲ ਤੁਸੀਂ ਕਰ ਰਹੇ ਹੋ ਜਲੀ ਹੈ ਇਹ ਪ੍ਰੋਗਰਾਮ ਕੀ ਆਈ ਨਿਤਿਨ ਜੈਨ ਸਰ ਅੱਜ ਜਿਹੜਾ ਇਹ ਰੋਲਾ ਪਿਆ ਜੀ ਇਹ ਕੀ ਕਿਸ ਕਾਰਨ ਪਿਆ ਇਹ ਸਾਡੇ ਛੋੜਾ ਭਰਾ ਹੈ ਰਿਸ਼ਵ ਜੈਨ ਸੈਕਟਰੀ ਦਾ ਕੰਮ ਕਰਦੇ ਨੇ ਸਰ ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ ਹੈ ਇਹ ਨਹੀਂ ਵੇਚਦੇ ਇਸ ਇਸ ਕੇਸ ਦੇ ਵਿੱਚ ਪੁਲਿਸ ਸਾਹਿਬ ਆਪਣੇ ਅਸਿਸਟੈਂਟ ਸਾਹਿਬ ਆ ਕੇ ਉਹਨੇ ਤਵਦੀਸ਼ ਕੀਤੀ ਅੰਦਰ ਆਏ ਥੋੜਾ ਬਦ ਆਪਸ ਵਿੱਚ ਬਹਿਸ ਹੋਇਆ ਹੋਇਆ ਜੋ ਵੀ ਹੋਇਆ ਤੇ ਹੱਥੋਂ ਪਾਈ ਹੋਏ ਠੀਕ ਹੈ ਇਸ ਕਿਸੇ ਜਿੱਕਾ ਵਿੱਚ ਆਵਾਜ਼ਾਂ ਲੈ ਗਏ ਨੇ ਟੱਕੇ ਤੇ ਜੋ ਸਾਨੂੰ ਇਹ ਰਿਪੋਰਟ ਮਿਲੀ ਹੈ ਬਹੁਤ ਬੁੱਕ ਟੈਸ ਨੂੰ ਵਿਚਾਰੇ ਨੂੰ ਬਹੁਤ ਬੁਰਾ ਕੀਤਾ ਗਿਆ ਇਹ ਚੀਜ਼ ਹੈ ਬਸ ਜੋ ਵੀ ਹੈ ਉਹ ਟੱਕਾ ਹੋ ਰਿਹਾ ਹੈ ਸਰ ਜਾਨਾ ਆਪਾਂ ਵੀ ਮੰਗ ਕਰਦੇ ਦੇਖੋ ਇਹ ਗਲਤ ਹੈ ਐਸਾ ਤਾਂ ਸਾਡੇ ਕੋਈ ਹਾਈਟ ਨਹੀਂ ਬੰਦਾ ਹੈ ਠੀਕ ਹੈ ਨਾ ਤੇ ਇਹ ਜੋ ਵੀ ਹੋਇਆ ਗਲਤ ਵਪਾਰੀ ਬਹੁਤ ਦਬਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ ਅਗਲਾ ਸਾਰਾ ਟੋਡਾ ਕੀ ਹੋਊਗਾ ਜਨਾਬ ਉਸੰਦ ਸਾਡਾ ਬੰਦਾ ਵਾਪਸ ਚਾਹੀਦਾ ਜੀ ਸਹੀ ਸਲਾਮਤ ਹੋ ਉਹਨਾਂ ਬੁਰਾ ਹੋਇਆ ਦੇਖੋ ਉਹ ਵਾਪਸ ਆਇਆ ਬੰਦਾ ਅਸੀਂ ਦੇਖੋ ਮੈਥੇ ਇਥੇ ਸਾਡਾ ਬੰਦਾ ਬਾਹਰ ਕਢਾਓ ਇਹਈ ਸਾਡਾ ਅਪੀਲ ਹੈ ਜੀ ਪ੍ਰੋਸੈਸਿੰਗ ਹੈ ਨਾ ਬਹੁਤ ਰੈਪਟੋਡ ਨੇ ਸ਼ਹਿਰ ਦੇ ਮੰਨੇ ਪ੍ਰਮੁੱਖ ਬਿਜ਼ਨਸਮੈਨ ਨੇ ਬਹੁਤ ਪੁਰਾਣੇ ਬਿਜ਼ਨਸਮੈਨ ਨੇ ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਇਰੀ ਕਰਨ ਗਈ ਸੀ ਕਿਸੇ ਮਾਲ ਦੀ ਇਹਨਾਂ ਨੇ ਉਹਨਾਂ ਨੂੰ ਪੱਕੇ ਬਿਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿਲ ਨਹੀਂ ਜੀ ਜੇ ਤੁਸੀਂ ਇਨਕੁਆਰੀ ਕਰਨੀ ਹੈ ਜਿੱਤੋਂ ਮਾਲ ਆਇਆ ਉਹਦੇ ਲਈ ਵੇ ਕਰ ਲਓ ਪੁਲਸ ਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਇਹਨਾਂ ਕੋਲੇ ਪੱਕੇ ਬਿਲ ਸੀ ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ ਐਸਐਚਓ ਸਾਹਿਬ ਨੇ ਰਿਸ਼ਭ ਦੇ ਥੱਪੜ ਮਾਰਿਆ ਜਾਂ ਉੱਥੇ ऋषभ ਨੇ ਆਪਣਾ ਬਚਾਓ ਕੀਤਾ ਜਦੋਂ ਤਾਂ ਉਹ ਹੱਥੋਂ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ ਸਾਰਿਆਂ ਨੇ ਦੇਖਿਆ ਹੀ ਹੈ ਜੇ ਪੱਤਰਕਾਰ ਭਾਈਚਾਰਾ ਮੇਰੇ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਆਤਮ ਹਰਿਆ ਕਰਤਾ ਵਿਚਾਰਾ ਬਿਨਾਂ ਮਤਲਬ ਤੋਂ ਇਹ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਅੱਜ ਰੇਸ਼ਨ ਵਾਲਾ ਹੋਇਆ ਕੱਲ ਨੂੰ ਕਿਸੇ ਹੋਰ ਨਾਲ ਹੋ ਸਕਦਾ ਐਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ ਉਹਨਾਂ ਤੋਂ ਕਾਗਜ਼ਿਲ ਪੱਤਰ ਲਓ ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ ਘੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ ਅਸੀਂ ਸਾਰੇ ਵਪਾਰੀ ਦੁਕਾਨਦਾਰ ਜਿੰਨੇ ਵੀ ਖੜੇ ਨੇ ਇਸ ਚੀਜ਼ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ ਦੁਕਾਨਦਾਰਾਂ ਤੋਂ ਤੋ ਕੋਈ ਤੁਸੀਂ ਇਨਕੁਆਇਰੀ ਕਰਨ ਜਾਂਦੇ ਹੋ ਤਾਂ ਇਨਕੁਆਇਰੀ ਕਰੋ ਤੱਕੇਸ਼ਾਈ ਨਾ ਕਰੋ ਦੁਕਾਨਦਾਰ ਦਾ ਕਿਸ ਤਰ੍ਹਾਂ ਦੇਖਦੇ ਆਂ ਵੀ ਇਹ ਗੁੰਡਾ ਕਰਦੀ ਕੀ ਆ ਬਹੁਤ ਗਲਤ ਗੱਲ ਆ ਜੀ ਗੁੰਡਾ ਕਰਦੀ ਲਾ ਲੋ ਜਿਹੜਾ ਕੋ ਸਮਰਦੀ ਲਾ ਲੋ ਤੁਸੀਂ ਤੁਸੀਂ ਦੇਖ ਰਹੇ ਹੋ ਸ਼ਹਿਰ ਚ ਨਹੀਂ ਚੋਰੀਆਂ ਹੁੰਦੀਆਂ ਨੇ ਉਹ ਤਾਂ ਪੁਲਿਸ ਤੋਂ ਖੜੀਆਂ ਨਹੀਂ ਜਾਂਦੀਆਂ ਹੈਗੀਆਂ ਆ ਵਿਚਾਰਾ ਸ਼ਰੀਫ ਦੁਕਾਨਦਾਰ ਮਰਨ ਵਾਲਾ ਕਰਤਾ ਅੰਦਰ ਫੁੱਟ ਫੁੱਟ ਕੇ ਇਹ ਗੱਡੀ ਕੰਪਨੀ ਦਾ ਰੋਲਾ ਪਿਆ ਜੀ ਤੁਹਾਡਾ ਕੋਈ ਸੁਪਰੀਮ ਦਾ ਮਾਲ ਸੀ ਜੀ ਇਹਨਾਂ ਲਵੇ ਪੱਕੇ ਬਿੱਲ ਨੇ ਦੁਕਾਨਦਾਰ ਕੋਲੇ ਇਹ ਬਿੱਲ ਦਿਖਾਣ ਲਈ ਵੀ ਤਿਆਰ ᱛੀ ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਜੀਤੋ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ ਉਹ ਤੋਂ ਚੈੱਕ ਕਰੋ ਜੀ ਸਾਡੇ ਕੋਲ ਕੀ ਹੈ ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਆ ਆਪਣੀ ਵਾਲੇ ਨਾਲ ਆਈ ਦੀ ਜੀ ਕੰਪਨੀ ਵਾਲੇ ਨਾਲ ਸੀ ਜੀ